ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ, ਦੀਨ ਦਿਆਲ, ਦਇਆ ਬਖਸ਼ੋ, ਦਇਆ ਬਖਸ਼ੋ। ਮਹਾਰਾਜ ਸ਼ੇਰ ਸਿੰਘ ਸਤਿਗੁਰੂ ਪੂਰਾ। ਮਹਾਰਾਜ ਸ਼ੇਰ ਸਿੰਘ ਸਤਿਗੁਰੂ ਪੂਰਾ। ਸਰਨ ਲਾਗ ਜੀਵ ਕਲਯੁਗ ਤਰਨਾ। ਅਛਲ ਛਲਨ ਕਲਯੁਗ ਆਇਆ। ਚਾਰ ਵਰਨ ਜਿਸ ਇੱਕ ਕਰਾਇਆ। ਰਾਣਾ ਰਾਜਾ ਸਭ ਤਖਤੋਂ ਲਾਹਿਆ। ਹੰਕਾਰ ਨਿਵਾਰੀ ਹੰਕਾਰ ਗਵਾਇਆ। ਬੇਮੁਖਾਂ ਨਰਕ ਨਿਵਾਸ ਦਵਾਇਆ। ਮਦਮਾਸੀ ਕਾਲ ਅੰਤ ਰਹਿਣ ਨਾ ਪਾਇਆ। ਗੁਰਮੁਖਾਂ ਮੁਖ ਪ੍ਰਭ ਅੰਮ੍ਰਿਤ ਚੁਆਇਆ। ਆਤਮ ਸਾਦ ਪ੍ਰਭ ਨਾਭ ਕਵਲ ਖੁਲਾਇਆ। ਖੁੱਲੇ ਨਾਭ ਕਵਲ ਪਰਗਾਸੇ। ਸਾਚਾ ਪ੍ਰਭ ਨਜ਼ਰੀ ਆਇਆ। ਸੋਹੰਗ ਦੇ ਬ੍ਰਹਮ ਗਿਆਨ, ਗੁਰ ਸਿੱਖਾਂ ਅਗਿਆਨ ਅੰਧੇਰ ਚੁਕਾਇਆ। ਗੁਰ ਚਰਨ ਕਰ ਧਿਆਨ, ਸਿੰਘ ਆਸਨ ਬੈਠਾ ਡੇਰਾ ਲਾਇਆ। ਕਲਯੁਗ ਆਏ ਗੁਣੀ ਨਿਧਾਨ, ਨੇਹਕਲੰਕ ਨਾਉ ਰਖਾਇਆ। ਨਿਰਗੁਣ ਸਰਗੁਣ ਦੋਏ ਸਰੂਪ, ਜੋਤ ਸਰੂਪ ਵਿੱਚ ਕਲ ਦੇ ਆਇਆ। ਪ੍ਰਭ ਕੀ ਮਹਿਮਾ ਬੜੀ ਅਨੂਪ, ਜੀਵ ਕਿਸੇ ਨਾ ਭੇਤ ਨਾ ਪਾਇਆ। ਜੀਵ ਕਿਸੇ ਨੇ ਭੇਤ ਨਾ ਪਾਇਆ। ਆਤਮ ਵੇਖ ਜੀਵ ਸੱਚ ਸਰੂਪ, ਸਾਚਾ ਪ੍ਰਭ ਤੇਰੇ ਵਿੱਚ ਸਮਾਇਆ।
ਨਜ਼ਰ ਨ ਆਵੇ ਰੇਖ ਨ ਰੂਪ, ਗੁਰਮੁਖਾਂ ਪ੍ਰਭ ਭੇਵ ਖੁਲਾਇਆ। ਮਹਾਰਾਜ ਸ਼ੇਰ ਸਿੰਘ ਜੋਤ ਸਰੂਪ, ਨੇਕਲੰਕ ਕਲ ਨਾਉ ਰਖਾਇਆ। ਕਲਯੁਗ ਦੇਵੇ ਭਗਤ ਵਡਿਆਈ, ਜੁਗੋ ਜੁਗ ਪ੍ਰਭ ਪੈਜ ਭਗਤਨ ਰਖਾਈ। ਅੰਤ ਕਾਲ ਹੋਏ ਆਨ ਸੁਹਾਈ। ਕਲਯੁਗ ਜੀਵ ਪ੍ਰਭ ਮਤ ਉਪਟੀ ਉਪਠੀ ਪਾਈ। ਜੋਤ ਸਰੂਪ ਜਗਤ ਅਗਨ ਲਗਾਈ। ਕੁੰਟ ਚਾਰ ਹਾਹਾਕਾਰ ਮਚ ਜਾਈ। ਗੁਰਮੁਖਾਂ ਘਰ ਜੈ ਜੈ ਜੈਕਾਰ ਕਰਾਈ। ਭਗਤ ਜਨਾ ਪ੍ਰਭ ਦੇਵੇ ਵਡਿਆਈ। ਆਪ ਅਪਰੰਪਰ ਸਰਬ ਰਹਿਆ ਸਮਾਈ। ਅੰਤ ਕਾਲ ਕਲ ਦੇ ਖਪਾਈ। ਮਦ ਮਾਸ ਕੋਈ ਰਹਿਨ ਨਾ ਪਾਈ। ਗੁਰਮੁਖਾਂ ਮਨ ਵਜੀ ਵਧਾਈ। ਦਰਸ਼ਨ ਦੇਵੇ ਕਲ ਰਘੁਰਾਈ। ਨਿਮਾਣਿਆ ਸਿਰ ਕਲ ਹੱਥ ਟਿਕਾਈ। ਰਾਜੇ ਰਾਣਿਆ ਚੱਲਿਆ ਤਖਤੋਂ ਲਾਹੀ। ਸੋਹੰਗ ਸਾਚਾ ਨਾਮ ਜਪਾਈ। ਸਾਚਾ ਤਖਤ ਸਚਖੰਡ ਬਣ ਜਾਈ। ਜਿੱਥੇ ਮਹਾਰਾਜ ਸ਼ੇਰ ਸਿੰਘ ਜੋਤ ਪ੍ਰਗਟਾਈ। ਪ੍ਰਗਟੇ ਜੋਤ ਨੇਕਲੰਕ। ਚਾਰ ਕੁੰਟ ਸ਼ਬਦ ਵਜਾਵੇ ਡੰਕ। ਸਰਣੀ ਡਿੱਗੇ ਸਰਬ ਰਾਉ ਰੰਕ। ਭਗਤ ਜਨਾ ਦੇਵੇ ਵਡਿਆਈ। ਜਿਉ ਤ੍ਰੇਤੇ ਜਨਕ ਮਹਾਰਾਜ ਸ਼ੇਰ ਸਿੰਘ ਜੋਤ ਪ੍ਰਗਟਾਈ। ਕਲਯੁਗ ਪੁਰੀ ਵਿੱਚ ਕਣਕ। ਕਲਯੁਗ ਆਇਆ ਕਲਤਾਰ। ਗੁਰਮੁਖ ਵਿਰਲੇ ਕਰਨ ਵਿਚਾਰ। ਬੇਮੁਖਾਂ ਦਰ ਜਾਵੇ ਝਖ ਮਾਰ। ਭਗਤ ਜਨ ਸੋਹਣ ਹਰ ਕੇ ਦੁਆਰ।
ਦੋਏ ਜੋੜ ਕਰ ਨਮਸਕਾਰ। ਮਹਾਰਾਜ ਸ਼ੇਰ ਸਿੰਘ ਨਰ ਅਵਤਾਰ, ਕਲਯੁਗ ਆਏ ਪ੍ਰਭ ਗਿਰਧਾਰ। ਭਗਤ ਜਨਾ ਪ੍ਰਭ ਦੇਵੇ ਤਾਰ, ਮਨਮੁਖ ਡੁੱਬੇ ਡੋਬੇ ਵਿੱਚ ਮਝਧਾਰ। ਭਰਮ ਭਲੇਖੇ ਭੁਲਾਏ ਸੰਸਾਰ, ਕੋਇ ਨ ਜਾਣੇ ਕਲਯੁਗ ਪ੍ਰਗਟੀ ਜੋਤ ਨਰੈਣ ਨੈਣ ਮਧਾਰ। ਦੇਵੇ ਦਰਸ ਪ੍ਰਭ ਕਿਰਪਾ ਧਾਰ, ਕਰ ਦਰਸ ਜਨ ਉਤਰੇ ਪਾਰ। ਮਹਾਰਾਜ ਸ਼ੇਰ ਸਿੰਘ ਤੇਰੀ ਵਡਿਆਈ, ਕੋਈ ਨਾ ਪਾਵੇ ਤੇਰੀ ਸਾਰ। ਪਾਵੇ ਸੋ ਜਨ ਜਿਸ ਆਪ ਜਨਾਵੇ, ਦੇਵੇ ਸੋਹੰਗ ਤਨ ਜਿਸ ਸਾਚਾ ਨਾਮ ਜਪਾਵੇ। ਜਗੇ ਜੋਤ ਤਨ ਮਨ ਜਿਸ ਸਿਰ ਹੱਥ ਟਿਕਾਵੇ। ਗੁਰ ਚਰਨ ਸੰਗ ਜਾਏ ਬਣ, ਵੱਜੇ ਧੁਨ ਵਿੱਚ ਕੰਨ। ਦਸਮ ਦਵਾਰ ਜਿਸ ਆਪ ਖੁਲਾਵੇ। ਮਹਾਰਾਜ ਸ਼ੇਰ ਸਿੰਘ ਕਹੋ ਧੰਨ ਧੰਨ, ਕਲਯੁਗ ਆ ਪਾਰ ਲੰਘਾਵੇ। ਪਾਰ ਬ੍ਰਹਮ ਕਲਯੁਗ ਆਇਆ, ਜੁਗੋ ਜੁਗ ਪ੍ਰਭ ਭੇਖ ਵਟਾਇਆ। ਹੋਏ ਮਿਹਰਬਾਨ ਸਤਜੁਗ ਸਤ ਸਾਚਾ ਰਾਹ ਚਲਾਇਆ। ਤ੍ਰੇਤਾ ਰਾਮ ਅਵਤਾਰ ਸਾਚਾ ਨਾਮ ਰਾਮ ਰਖਾਇਆ। ਦੁਆਪਰ ਲੈ ਅਵਤਾਰ ਮੋਹਨ ਮਾਧਵ ਕ੍ਰਿਸ਼ਨ ਮੁਰਾਰ ਨਉ ਤਰਾਇਆ। ਨੇਕਲੰਕ ਕਲ ਲੈ ਅਵਤਾਰ ਮਹਾਰਾਜ ਸ਼ੇਰ ਸਿੰਘ ਨਉ ਰਖਾਇਆ। ਕਲਯੁਗ ਪ੍ਰਗਟਿਆ ਨੇਕਲੰਕ ਅਵਤਾਰੀ, ਸਰਬ ਸ੍ਰਿਸ਼ਟ ਜਿਸ ਆਪ ਸੰਘਾਰੀ। ਕੋਈ ਨ ਰਹੇ ਜੀਵ ਦੁਸ਼ਟ ਦੁਰਾਚਾਰੀ, ਭਗਤ ਜਨਾ ਪੈਜ ਸਵਾਰੀ। ਮਹਾਰਾਜ ਸ਼ੇਰ ਸਿੰਘ ਚਰਨ ਜਾਓ ਸਦ ਬਲਿਹਾਰੀ। ਨੇਕਲੰਕ ਨਾਉ ਰਖਾ ਕੇ, ਕਲਯੁਗ ਚਲਿਆ ਅੰਤ ਖਪਾ ਕੇ। ਚੌਥਾ ਯੁਗ ਜੋਤ ਸਰੂਪ ਆਪ ਲਟਾ ਕੇ, ਸਾਰੀ ਸ੍ਰਿਸ਼ਟ ਵਿੱਚ ਹਾਹਾਕਾਰ ਮਚਾ ਕੇ, ਬੈਠਾ ਅਡੋਲ ਸੱਚਖੰਡ ਡੇਰਾ ਲਾ ਕੇ, 49 ਪਵਨ ਸਿਰ ਛਤਰ ਚਲਾ ਕੇ, ਜੋਤ ਸਰੂਪੀ ਸੱਚ ਜੋਤ ਜਗਾ ਕੇ, ਕਲ ਯੁਗ ਪ੍ਰਗਟਿਆ ਨੇਕਲੰਕ ਨਾਉ ਰਖਾ ਕੇ, ਭਾਣਾ ਜਾਵੇ ਸੱਚ ਵਰਤਾ ਕੇ, ਅਗਿਆਨ ਅੰਧੇਰ ਸਭ ਨਸ਼ਟ ਕਰਾ ਕੇ, ਭਗਤ ਜਨ ਕਲ ਯੁਗ ਪ੍ਰਗਟਾ ਕੇ, ਸੋਹੰਗ ਸ਼ਬਦ ਸਚ ਰਾਗ ਸੁਨਾ ਕੇ, ਸਤਜੁਗ ਸਾਚਾ ਸਚ ਰਾਹ ਵਖਾ ਕੇ, ਈਸ਼ਰ ਜੋਤ ਵਿੱਚ ਮਨੀ ਸਿੰਘ ਟਿਕਾ ਕੇ। ਸਤਜੁਗ ਵਾਲੀ ਸੱਚ ਗੁਰੂ ਬਣਾ ਕੇ, ਗਿਆਨ ਜੋਤ ਪ੍ਰਭ ਜੋਤ ਜਗਾ ਕੇ, ਤੀਨ ਲੋਕ ਪ੍ਰਭ ਸੋਜੀ ਪਾ ਕੇ, ਮਹਾਰਾਜ ਸ਼ੇਰ ਸਿੰਘ ਜਨ ਉਤਰੇ ਪਾਰ, ਰਸਨਾ ਤੇਰੇ ਗੁਣ ਗਾ ਕੇ। ਰਸਨਾ ਗਾਓ ਗਹਿਰ ਗੰਭੀਰ, ਆਤਮ ਸ਼ਾਂਤ ਜਾਏ ਹਉਮੈ ਪੀੜ। ਅੰਮ੍ਰਿਤ ਵਰਖੇ ਅੰਮ੍ਰਿਤ ਧਾਰਾ ਜਿਉ ਜਲ ਨੀਰ। ਕਰ ਦਰਸ ਮਹਾਰਾਜ ਸ਼ੇਰ ਸਿੰਘ ਹੋਵੇ ਸ਼ਾਂਤ ਸਰੀਰ। ਦਰਸ ਕਰ ਆਤਮ ਤ੍ਰਿਪਤਾ ਸੇ, ਆਤਮ ਹੋਏ ਪ੍ਰਭ ਕੇ ਵਾਸੇ। ਤਿਸ ਜਨ ਕੋ ਬਲ ਬਲ ਜਾਸੇ, ਜੋ ਜਨ ਜੀਵੇ ਜਪ ਰਸਨ ਸਵਾਸੇ। ਸਾਧ ਸੰਗਤ ਪ੍ਰਭ ਵਿੱਚ ਨਿਵਾਸੇ, ਗੁਰਮੁਖ ਮੋਹਨ ਗੁਰ ਚਰਨ ਪਾਸੇ। ਕਲ ਯੁਗ ਗੁਰਮੁਖ ਉਜਲ ਜਿਉ ਚੰਦਨ ਪਰਵਾਸੇ। ਸੋਹੰਗ ਸ਼ਬਦ ਸੁਨ ਪ੍ਰਭ ਦੁਖ ਨਾਸੇ। ਜੀਵ ਆਤਮ ਖੋਲ ਸੁਨ, ਸਾਚਾ ਸ਼ਬਦ ਵਿੱਚ ਦੇ ਭਾਖੇ। ਪ੍ਰਭ ਦਰਸ ਲੋਰੇ ਸੁਰ ਨਰ ਮੁਨ ਜਨ, ਪ੍ਰਭ ਕਿਸੇ ਨ ਆਵੇ ਹਾਥੇ। ਮਹਾਰਾਜ ਸ਼ੇਰ ਸਿੰਘ ਗੁਰ ਸਤਿਗੁਰੂ ਪੂਰਾ, ਆਦ ਅੰਤ ਸੰਗਤ ਪਾਸੇ। ਕਲ ਯੁਗ ਆਇਆ ਜੋਤ ਪ੍ਰਭ ਤਾ ਧਰ, ਭਗਤ ਜਨ ਜਾਮੇ 72 ਪ੍ਰਗਟ ਜਾਵੇ ਕਰ। ਸਤਜੁਗ ਸਾਚਾ ਸੋਹੰਗ ਸ਼ਬਦ ਖਲਾਵੇ ਦਰ। ਝੂਠੀ ਦੇਹ ਜੀਵ ਪਿੰਡ ਹੈ ਕਾਚਾ, ਅੰਤ ਜਾ ਜੀਏ ਹਰ। ਕਲਯੁਗ ਪ੍ਰਗਟਿਆ ਸਤਿਗੁਰੂ ਸਾਚਾ, ਚਰਨੀ ਆਏ ਪਰ। ਏਕਾ ਨਾਉ ਏਕਾ ਥਾਉ, ਏਕਾ ਆਪ ਏਕਾ ਏਕ ਸੱਚ ਘਰ। ਮਹਾਰਾਜ ਸ਼ੇਰ ਸਿੰਘ ਘਰ ਸਾਚਾ ਦਰ, ਚਰਨੀ ਲਾਗ ਬੇਮੁਖ ਜਾ ਤਰ। ਸਤਜੁਗ ਚੱਲੇ ਸਾਚਾ ਨਾਉ, ਏਕਸ ਬਿਨ ਦੂਜ ਕੋਈ ਜਪੇ ਨਾ ਨਾਉ। ਗੁਰਮੁਖ ਪਕੜ ਵਖਾਵੇ ਬਾਹੁ। ਸਾਚਾ ਸ਼ਬਦ ਸਤਜੁਗ ਸਾਚਾ ਨਾਉ। ਮਹਾਰਾਜ ਸ਼ੇਰ ਸਿੰਘ ਤੇਰੀ ਸਰਨ ਆ ਕੇ, ਕਲ ਲੱਗੇ ਨਾ ਤੱਤੀ ਵਾਓ। ਕਲ ਯੁਗ ਹੋਵੇ ਅੰਧ ਅੰਧਿਆਰ, ਬੇੜਾ ਡੋਬੇ ਪ੍ਰਭ ਵਿੱਚ ਮਝਧਾਰ। ਸ੍ਰਿਸ਼ਟ ਸਬਾਈ ਹੋਈ ਖੁਆਰ, ਖੰਡ ਬ੍ਰਹਮੰਡ ਪ੍ਰਭ ਜੋਤ ਝੁਲਾਰ। ਬੇਮੁਖ ਡੁੱਬੇ ਉਰਾਰ ਨਾ ਪਾਰ, ਗੁਰ ਸਿੱਖ ਪਾਰ ਕਰ ਚਰਨ ਪਿਆਰ। ਮਹਾਰਾਜ ਸ਼ੇਰ ਸਿੰਘ ਮਿਲਿਆ ਕਲ ਦੁੱਤਰ ਤਾਰ। ਕਲ ਯੁਗ ਨਾਉ ਪ੍ਰਭ ਦੇਵੇ, ਸਾਚਾ ਸ਼ਬਦ ਜੋ ਜਨ ਸਰੇਵੇ। ਅਨਹਦ ਸ਼ਬਦ ਮਨ ਧੁਨ ਵਜੇਵੇ। ਮਹਾਰਾਜ ਸ਼ੇਰ ਸਿੰਘ ਮਿਲਿਆ ਅਲਖ ਅਪੇਵੇ। ਕਲ ਯੁਗ ਪ੍ਰਗਟਿਆ ਪ੍ਰਭ ਜਗਨਨਾਥ, ਜੁਗੋ ਜੁਗ ਪ੍ਰਭ ਭਗਤਨ ਸਾਥ। ਭੈ ਭਿਆਨਕ ਰਖੇ ਸਿਰ ਦੇ ਹਾਥ। ਸੋਹੰਗ ਸ਼ਬਦ ਸਾਚੀ ਚਲਾਵੇ ਗਾਥ। ਕਲ ਯੁਗ ਪ੍ਰਗਟਿਆ ਮਹਾਰਾਜ ਸ਼ੇਰ ਸਿੰਘ ਅਨਾਥਾਂ ਅਨਾਥ। ਜਗਤ ਪਿਤ ਕਲ ਯੁਗ ਆਇਆ, ਭੈ ਭਿਆਨਕ ਭਗਤਾਂ ਹੋਏ ਸਹਾਇਆ।
ਸੋਹੰਗ ਬਾਣ ਜਗਤ ਗੁਰ ਲਾਇਆ, ਧਾਰ ਖੇਲ ਚਤੁਰਭੁਜ ਕਹਾਇਆ। ਜੋਤ ਸਰੂਪ ਪ੍ਰਭ ਜੋਤ ਅਗਨ ਜਗਤ ਜਲਾਇਆ। ਬੈਠ ਅਡੋਲ ਆਪ ਬਿਨ ਦੈਤਾਂ ਜਗਤ ਘਾਇਆ। ਬੇਮੁਖਾਂ ਨਜ਼ਰ ਨ ਆਈ, ਗੁਰ ਸਿੱਖਾਂ ਘਰ ਜੋਤ ਪ੍ਰਗਟਾਇਆ। ਘਰ ਆਏ ਥਾਨ ਸੁਹਾਏ, ਜਿਉ ਛਾਛ ਧੰਨੇ ਭੋਗ ਲਗਾਵੇ। ਘਰ ਰੰਕ ਪ੍ਰਭ ਡੇਰਾ ਲਾਇਆ, ਭਗਤ ਵਛਲੂ ਸਦ ਵਖਾਵੇ। ਦੇਵੇ ਦਰਸ ਕਲ ਰਘੁਰਾਇਆ। ਭੇਵ ਪ੍ਰਭ ਸੋ ਜਨ ਪਾਵੇ, ਸ਼ਬਦ ਸੁਰਤ ਜਿਤ ਪ੍ਰਭ ਭੇਵ ਖੁਲਾਇਆ। ਮਨਮੁਖਾਂ ਨਜ਼ਰ ਨਾ ਆਵਈ, ਅਗਿਆਨ ਅੰਧੇਰ ਵਿੱਚ ਦੇਹ ਵਸਾਇਆ। ਗੁਰ ਸਿੱਖਾਂ ਜੋਤ ਜਗਾਵਈ, ਆਤਮ ਦੀਪ ਵਿੱਚ ਦੇਹ ਜਗਾਇਆ। ਸੱਚ ਸਮਗਰੀ ਵਿੱਚ ਦੇਹ ਪਾਵਈ, ਬਿਨ ਬਾਤੀ ਬਿਨ ਤੇਲ ਈਸ਼ਰ ਸਦਾ ਡਗਮਗਾਇਆ। ਕਰੇ ਸੋ ਜਨ ਮਨ ਭਾਵਈ, ਅਚਰਜ ਖੇਲ ਪ੍ਰਭ ਕਲ ਜੁਗ ਰਚਾਇਆ। ਮਹਾਰਾਜ ਸ਼ੇਰ ਸਿੰਘ ਚਰਨ ਲਾਗ ਜਾਵਈ ਸੀ, ਨੇਕਲੰਕ ਜਾਮਾ ਧਾਰ ਕਲ ਜੁਗ ਆਇਆ। ਨੇਕਲੰਕ ਪ੍ਰਗਟੇ ਕਲ ਜੁਗ ਨਿਰਵੈਰਾ, ਸ੍ਰਿਸ਼ਟ ਸਬਾਈ ਪ੍ਰਭ ਵਰਤੇ ਵਰਤਾਵੇ ਕਹਿਰਾ। ਨਜ਼ਰ ਨ ਆਵੇ ਪ੍ਰਭ ਗੰਭੀਰ ਗਹਿਰਾ, ਗੁਰ ਚਰਨ ਲਾਗ ਗੁਰ ਸਿੱਖ ਕਲ ਜੁਗ ਤੈਰਾ। ਮਹਾਰਾਜ ਸ਼ੇਰ ਸਿੰਘ ਅੰਤ ਕਾਲ ਹੋਵੇ ਤੇਰਾ ਪਹਿਰਾ। ਅੰਤ ਕਾਲ ਕਲ ਜੁਗ ਕਰਨ ਪ੍ਰਭ ਆਇਆ, ਨੇਕਲੰਕ ਨਾਉ ਰਖਾਇਆ। ਜੋਤ ਸਰੂਪ ਵਿੱਚ ਸਿੱਖ ਸਮਾਇਆ, ਨਜ਼ਰ ਨ ਆਵੇ RAM Krishna ਰਘੁਰਾਇਆ। ਭਗਤ ਜਨਾ ਦੇਵੇ ਪੜਦੇ ਖੋਲ, ਆਤਮ ਸਾਚਾ ਬ੍ਰਹਮ ਗਿਆਨ ਦਵਾਇਆ।
ਕਲਯੁਗ ਜੀਵ ਹਿਰਦਾ ਫੋਲ, ਜਿਥੇ ਵਸਿਆ ਜਿਨ ਉਪਜਾਇਆ। ਸੋ ਅੰਗ ਸ਼ਬਦ ਚਾਰ ਜੁਗ ਵੱਜ ਜਾਵੇ ਢੋਲ। ਮਹਾਰਾਜ ਸ਼ੇਰ ਸਿੰਘ ਭਗਤ ਜਨ ਤੇਰੇ ਸੋਹਣ, ਜਿਨ੍ਹਾਂ ਰਸਨਾ ਸੋਹੰਗ ਧਿਆਇਆ। ਉਹ ਅੰਗ ਆਪ ਸੋਹੰਗ ਦੇਵੇ ਪ੍ਰਭ ਸਾਚਾ ਜਾਪ।